ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਟਿਕਟੌਕ ਫੈਮਿਲੀ ਦਾ? ਉਮੀਦ ਹੈ ਸਾਰੇ ਤੁਸੀਂ ਰਾਜੀ ਖੁਸ਼ੀ ਹੋਵੋਗੇ। ਅੱਜ ਅਸੀਂ ਚੱਲੇ ਗੁਰੂ ਘਰ ਮੱਥਾ ਟੇਕਣ ਸਾਰੇ ਜਣੇ। ਨਿਆਣੇ ਹੋ ਗਏ ਤਿਆਰ, ਅਸੀਂ ਵੀ ਤਿਆਰ। ਤੇ ਅੱਜ ਜਾਣ ਤੋਂ ਪਹਿਲਾਂ ਗੁਰਦੁਆਰੇ ਮੱਥਾ ਟੇਕ ਕੇ ਫਿਰ ਅੱਜ ਸ਼ਾਮ ਦੀ ਫਲਾਈਟ ਆ 9 ਵਜੇ ਦੀ, ਤੇ ਫਿਰ ਨਿਕਲਾਂਗੇ। ਹੁਣ ਵੱਜ ਗਏ 12। ਤੇ ਨਾਲ ਤੁਹਾਨੂੰ ਇੱਥੋਂ ਦਾ ਮਿਲਟਨ ਦਾ ਗੁਰੂ ਘਰ ਦਿਖਾਉਂਦੇ ਆ, ਤੇ ਬਣੇ ਰਹੋ ਵੀਡੀਓ ਦੇ ਨਾਲ। ਮਿਲਦੇ ਆ ਗੁਰੂ ਘਰ ਜਾ ਕੇ। ਮਨਾਤ ਗੁੱਸੇ ਹੋ ਗਈ ਭੈਣ ਦੇ ਨਾਲ। ਕੀ ਹੋ ਗਿਆ? ਹੁਣ ਆਪਾਂ ਲੜ ਕੇ ਜਾਣਾ ਮਾਂ ਭੈਣਾਂ ਨਾਲ। ਕੀ ਨਹੀਂ ਆਉਂਦੀ? ਕੀ ਤੇਰੀ ਨਹੀਂ ਆਉਂਦੀ? ਉਹ ਹੁਣ ਉੱਡਦੇ ਨਹੀਂ, ਹੁਣ ਉਹਨਾਂ 'ਚ ਹਵਾ ਘਟ ਗਈ ਪੁੱਤ, ਹੁਣ ਥੋੜੇ ਉੱਡਦੇ ਨੇ। ਹੈਂ? ਚਲ ਕੋਈ ਨਾ, ਰੋ ਨਾ ਮੇਰਾ ਰਾਜਾ। ਚਲੋ ਚੱਲੀਏ। ਨਾ ਤੂੰ ਆਈਸ ਖਾ ਲਈ ਪੁੱਤ, ਤੁਸੀਂ ਆਪਦੀ ਆਈਸ ਖਤਮ ਕਰ ਲਈ, ਦੀਦੀ ਨੇ ਖਾਣੀ ਆ। ਆਓ ਆਈਸ ਖਾ ਕੇ ਇਹਨੂੰ ਗੱਡੀ 'ਚ ਨਹੀਂ ਮਾਮੇ ਨੇ ਬੈਠਣ ਦੇਣਾ ਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਲ ਸਤਿ ਸ਼੍ਰੀ ਅਕਾਲ ਕਰ ਦਿੰਦੇ। ਬਾਏ। ਕਾਹ ਤੋਂ ਨਹੀਂ ਕਰਨਾ ਤੂੰ ਸਤਿ ਸ਼੍ਰੀ ਅਕਾਲ? ਇਹ ਤੇਰੀ ਭੈਣ ਆ ਗਈ।
ਨਹੀਂ, ਮੈਂ ਭੈਣ।
ਹਾਂ, ਪਰ ਤੇਰਾ ਹੀ ਭੈਣ ਕਹਿੰਦੀ ਆ, ਮੇਰੀ ਥੋੜੀ ਆ।
ਆਈਸਕ੍ਰੀਮ ਖਾਂਦੀ ਆ।
ਹੁਣ ਤਾਂ ਪਰ ਆਈਸਕ੍ਰੀਮ ਖਾਣੀ ਚਾਹੀਦੀ ਮਾੜੀ ਮਾੜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਤਾ ਨਹੀਂ ਸਾਰਿਆਂ ਦੇ ਘਰਾਂ 'ਚ ਇਦਾਂ ਰੌਲਾ ਰੱਪਾ ਪੈਂਦਾ ਹੋਊ, ਪਰ ਇੱਥੇ ਤਾਂ ਥੋੜਾ ਜ਼ਿਆਦਾ ਆ। ਕਦੇ ਪਿਆਰ, ਕਦੇ ਰੌਲਾ ਰੱਪਾ, ਐਂ ਚੱਲੀ ਜਾਂਦਾ ਵਾ। ਚਲੋ ਜੀ, ਮਿਲਦੇ ਆ ਗੁਰੂ ਘਰ ਜਾ ਕੇ। ਮਾਊ ਨਹੀਂ ਹੈਗਾ, ਇਹ ਕੀੜੀਆਂ ਹੁੰਦੀਆਂ ਨੇ। ਇਹਦੇ ਨਹੀਂ ਤਾਂ ਹੱਥ ਉਹ ਨਾਲ ਆ, ਦੇਖ ਕਿੰਨੀ ਤੇਜ਼ ਭੱਜਦੀਆਂ। ਅੱਗੇ ਛੋਟੇ ਹੁੰਦੇ ਕੀੜੀ ਮੂਹਰੇ ਡੱਕਾ ਲਾਉਣਾ, ਕੀੜੀ ਨੇ ਦੂਜੇ ਪਾਸੇ ਦੀ ਰਾਹ ਬਦਲ ਕੇ ਆ ਜਾਣਾ, ਇਹ ਕਰਦੀਆਂ ਨੇ। ਹੁਣ ਪਤਾ ਲੱਗਦਾ ਵੀ ਇਹ ਵੀ ਨਹੀਂ ਹਿੰਮਤ ਹਾਰਦੀਆਂ ਸੀ ਤੇ ਆਪ ਨੂੰ ਵੀ ਨਹੀਂ ਹਾਰਨੀ ਚਾਹੀਦੀ। ਚੱਲ ਚੱਲ, ਇੱਕ ਛੱਡ ਦੇ, ਛੱਡ ਦੇ ਪੁੱਤ, ਛੱਡ ਦੇ, ਹੁਣ ਜਾਣ ਦੇ ਇਹਨੂੰ, ਨਾਲ ਲੈ ਕੇ ਜਾਊਂਗਾ। ਵਾਹਿਗੁਰੂ। ਇਹਦੇ 'ਚ ਜਾਣਾ। ਚਲ ਆ ਜਾ, ਆ ਜਾ ਨਾ ਉਤਰਿਆ। ਹੋਰ ਮੰਨਦਾ ਤਾਂ ਗਿਆ, ਉਹ ਗਿਆ। ਇਹ ਨਹੀਂ ਉੱਡਦੇ ਹੈਗੇ, ਘੱਟ ਉੱਡਦੇ ਆ। ਇੰਡੀਆ ਵਾਲੀ ਟੂਟੀ ਸਾਰਾ ਦਿਨ ਭਰ ਧਾਰ ਐਂ ਹੀ ਕੱਢਦੀ ਰਹਿੰਦੀ ਹੈ ਪਾਣੀ ਦੀ। ਚਿੜੀਆਂ ਪਾਣੀ ਪੀਂਦੀਆਂ ਇੱਥੇ, ਵਧੀਆ ਲੱਗਦੀਆਂ। ਇਹਨੂੰ ਬੰਦ ਕਰਕੇ ਦੇਖੀਏ। ਨਹੀਂ, ਇਹ ਨਹੀਂ ਬੰਦ ਹੁੰਦੀ। ਹੋ ਗਏ ਸੋਹਣੇ ਬੁਲਬੁਲੇ। ਏ ਇੱਧਰ ਹੋ ਜਾ, ਮਾਮਾ ਆ ਗਿਆ ਗੱਡੀ ਲੈ ਕੇ। ਨਾ ਮੀਨ, ਇੱਧਰ ਹੋ ਜਾ।
ਆ ਲੈ ਨਾ ਤੇ ਛੱਡ ਦੇ, ਇਕੱਠੇ ਹੋ।
ਕੈਮਰੇ ਦੀ ਕਲੀਅਰਟੀ। ਹੁਣ ਤੁਸੀਂ ਸਾਨੂੰ ਭੇਜ ਕੇ ਜੀ ਗੱਡੀ ਧੋ ਲਿਓ, ਗੱਡੀ ਧੋਣ ਵਾਲੀ ਸ਼ੀਸ਼ਿਆਂ ਤੋਂ।
ਛੁੱਟੀ ਵਾਲੇ ਦਿਨ ਧੋਂਗੇ?
ਨਹੀਂ, ਕੱਲ ਨੂੰ ਦੇਖਦੇ ਹਾਂ। ਕੱਲ ਨੂੰ ਕੰਮ ਵਾਲੇ ਆ ਕੱਲ।
ਆਪੇ ਧੋ ਲੈਣੇ ਘਰੇ।
ਹਾਂ, ਕੱਲ 2 ਘੰਟੇ ਕੰਮ ਤੇ ਜਾ ਕੇ ਆਉਣਾ।
ਫੇਰ ਵਿਹਲੇ।
ਨਹੀਂ, ਜੋਤ ਦੀ ਗੱਡੀ ਚੱਕ ਲਿਆਉਣੀ ਆ।
ਆ ਜਿਹੜੀ ਆ।
ਆ ਦੇ ਕੇ ਆਉਣੀ ਨਾ ਅੱਜ, ਫਿਰ ਚੱਕ ਲਿਆਉਣੀ।
ਉੱਥੇ ਹੀ ਆ ਕੀ ਵਾਲਿਆਂ ਦੀ ਜਿਹੜੀ ਤੂੰ ਮੈਨੂੰ ਦਿਖਾਈ ਸੀ ਨਾ ਉਦੋਂ। ਫਿਰ ਆਪਾਂ ਸ਼ਹਿਰ 'ਚ ਜਾਵਾਂਗੇ ਕਿ ਸਾਨੂੰ ਛੱਡ ਕੇ 9 ਵਜੇ ਛੱਡ ਕੇ ਆਉਂਗੇ ਤੁਸੀਂ ਗੱਡੀ ਫਿਰ?
ਨਹੀਂ, ਗੱਡੀ ਤੇ 5 ਵਜੇ ਦਾ ਟਾਈਮ ਆ। ਉੱਥੋਂ ਨੂੰ ਛੱਡ ਕੇ ਫਿਰ ਉੱਧਰੋਂ ਖਾ ਪੀ ਕੇ ਆਪਾਂ ਉੱਥੋਂ ਹੀ ਨਿਕਲ ਜਾਂਗੇ। ਉੱਥੇ ਮੇਰੇ ਨਾਲ
ਹੋਰ ਨਾ ਸਾਡਾ ਜਹਾਜ਼ ਲੰਘਾ ਦਿਓ।
ਲੰਘ ਜੂ ਤਾਂ ਉਦੋਂ ਚੰਗਾ। ਤੇ 2-3 ਮਹੀਨੇ ਦਾ ਵੀਜ਼ਾ।
ਮੇਰੇ ਘਰ ਵਾਲਿਆਂ ਨੇ ਫਿਰ ਰੋਣਾ ਕਿ ਕਿੱਥੇ ਚਲੇ ਗਏ, ਆਏ ਨਹੀਂ ਮੁੜ ਕੇ।
ਰੋਣਾ। ਹੌਲੀ ਕਰ ਲਾ।
ਪਹੁੰਚ ਗਏ ਗੁਰੂ ਘਰ। ਬਹੁਤ ਸੋਹਣਾ ਬਣਾਇਆ ਗੁਰਦੁਆਰਾ। ਮੂਹਰੇ ਰਿਹਾਇਸ਼ ਹੋਣੀ ਆ ਨਾ ਬਾਬਾ ਜੀ ਦੀ?
ਨਹੀਂ, ਪਹਿਲਾਂ ਮੂਹਰੇ ਗੁਰਦੁਆਰਾ ਹੁੰਦਾ ਸੀਗਾ।
ਉਹ ਗ੍ਰੰਥੀ ਸਿੰਘ ਬੈਠੇ ਅੰਦਰ ਮੂਹਰੇ। ਪਾਰਕਿੰਗ ਪਿੱਛੇ ਹੈ। ਇੱਧਰ ਲੱਗੀਆਂ ਭੇਡਾਂ।
ਪਹਿਲਾਂ ਲੱਗਦਾ ਨਕਲੀ ਦਰਖਤ ਹੁੰਦਾ, ਦੇਖ ਅਸਲੀ ਆ ਪੱਤੇ ਦੇ।
ਕੋਲੇ ਜਾ ਕੇ ਦੇਖ ਕੇ ਆਉਂਦੇ।
ਨਹੀਂ, ਨਕਲੀ ਹੋਈ ਆ।
ਨਕਲੀ?
ਤਾਰ ਕੱਢੀ ਆ।
ਉਹ ਆ ਨਾ ਲੜੀਆਂ ਲੱਗੀਆਂ ਹੋਈਆਂ ਨੇ, ਬਲਬ ਲੱਗੇ ਨੇ। ਆਹ ਵੇ ਕਿੰਨੇ ਸਾਰੇ ਨਕਲੀ ਲਾਏ ਹੋਏ ਨੇ ਆਹ ਦੇ। ਇਹ ਰਾਤ ਨੂੰ ਜਗਦੇ ਹੋਣਗੇ ਨਾ। ਬਹੁਤ ਖੁੱਲੀ ਡੁੱਲੀ ਪਾਰਕਿੰਗ ਆ।
ਹਾਂ, ਜਦੋਂ ਦਿਨ ਤਿਉਹਾਰ ਹੁੰਦਾ ਉਦੋਂ ਤਾਂ ਨਹੀਂ ਮਿਲਦੀ ਇੱਥੇ ਪਾਰਕਿੰਗ।
ਇਹ ਵੀ ਆਪਦੀ ਜਗ੍ਹਾ ਲੈ ਕੇ ਬਣਾਇਆ ਹੋਇਆ ਗੁਰੂ ਘਰ ਜਾਂ ਕਿਰਾਏ?
ਕੋਈ ਲਈ ਹੋਣੀ ਕਿਰਾਏ ਤੇ।
ਜੋੜਾ ਘਰ। ਚੱਪਲਾਂ ਪਾ ਕੇ ਗੁਰੂ ਘਰ ਆਏ ਸਾਰੇ ਹੈਂ। ਆ ਗਏ ਜੀ।
ਓਏ ਮਾਮਾ, ਕਾਰਡ ਲੱਭ ਗਿਆ ਮੈਨੂੰ।
ਕਾਰਡ ਲੱਭ ਕੇ, ਪੈਸੇ ਹੈ ਨਹੀਂ।
ਉਹ ਵਾਲਾ ਕਾਰਡ।
ਸਤਿਨਾਮ ਵਾਹਿਗੁਰੂ। ਲਓ ਜੀ, ਸਾਡੇ ਨਾਲ ਦਰਸ਼ਨ ਬਾਬਾ ਜੀ ਦੇ। ਬਹੁਤ ਸੋਹਣੇ ਸ਼ਸਤਰ ਸਜਾਏ ਹੋਏ ਨੇ।
ਹੇ ਪਰਮਾਤਮਾ, ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਵੀਰ ਆਪਣੇ ਕਰਦੇ ਨੇ ਸਫਾਈ ਨਾਲ ਦੀ ਨਾਲ ਕਾਲੀਨਾਂ ਦੀ। ਬਹੁਤ ਵਧੀਆ ਲੱਗਿਆ, ਮਨ ਨੂੰ ਸ਼ਾਂਤੀ ਮਿਲਦੀ ਹੈ ਗੁਰੂ ਘਰ ਆ ਕੇ, ਪਾਠ ਸੁਣ ਕੇ, ਪਾਠ ਕਰਕੇ। ਬਾਬਾ ਦੀਪ ਸਿੰਘ ਜੀ ਦੀ ਜੋਤ ਜਗਦੀ ਹੈ ਉੱਧਰ। ਅੱਜ ਦਾ ਹੁਕਮਨਾਮਾ ਸੀ। ਇੱਧਰ ਬਣਿਆ ਹੋਇਆ ਲੰਗਰ ਹਾਲ, ਜੋੜਾ ਘਰ। ਸਾਰੇ ਪਾਸੇ ਲਿਖਿਆ ਬੱਚਿਆਂ ਦੀ ਸੰਭਾਲ ਕਰੋ। ਬੱਚੇ ਅਨਾਹਤ ਵਰਗੇ ਸ਼ਰਾਰਤੀ ਨੇ, ਇੱਥੇ ਸ਼ਰਾਰਤਾਂ ਕਰਦੇ ਹੋਣਗੇ ਤਾਂ ਉਹਨਾਂ ਨੇ ਥਾਂ ਥਾਂ ਤੇ ਲਿਖਿਆ। ਇੱਧਰ ਹੈਗਾ ਲੰਗਰ ਹਾਲ। ਹਾਂਜੀ। ਟੇਕ ਲਿਆ ਜੀ ਮੱਥਾ ਗੁਰੂ ਘਰ, ਬਸ ਹੁਣ ਚੱਲੀਏ ਏਅਰਪੋਰਟ ਵੱਲ ਨੂੰ, ਘਰੇ ਜਾ ਕੇ ਚਾਲੇ ਪਾਈਏ। 2 ਵੱਜ ਗਏ। ਹੌਲੀ ਹੌਲੀ ਤੇ ਬਹੁਤ ਵਧੀਆ ਲੱਗਿਆ ਗੁਰੂ ਘਰ 'ਚ ਮੱਥਾ ਟੇਕ ਕੇ। ਕਾਫੀ ਸੰਗਤ ਆਉਂਦੀ ਜਾਂਦੀ ਹੈ, ਮੱਥਾ ਟੇਕਦੀ ਹੈ, ਲੰਗਰ ਛਕਦੀ ਆ। ਤੇ ਜ਼ਿਆਦਾ ਵੀਡੀਓ ਨਹੀਂ ਬਣਾਈ ਹੈਗੀ ਮੈਂ, ਕੋਈ ਇਤਰਾਜ਼ ਨਾ ਕਰਨ। ਨਿਆਣਿਆਂ ਨੂੰ ਉਡੀਕਦੇ ਆ। ਮੌਸਮ ਹੁਣ ਬੱਦਲ ਹੋ ਗਈ। ਮੈਂ ਲੈ ਕੇ ਆਂਦਾ ਗੁਰੂ ਘਰ ਤੋਂ ਇੱਕ ਮੈਨਿਊ ਇੰਡੀਅਨ ਫੂਡ ਕ੍ਰੀਏਟਿੰਗ ਦਾ।
ਆਉਂਦਾ ਕਹਿੰਦੇ ਹੁਣ ਕੁਝ ਕਰਨ ਗਿਆ ਅੰਦਰ ਆ ਜਾਂਦਾ ਇਕੱਲਾ ਹੀ।
ਇਹ ਤਾਂ ਆਪਣੇ ਇੰਡੀਅਨ ਵੀਰਾਂ ਨੇ ਇੱਥੇ ਰੈਸਟੋਰੈਂਟ ਖੋਲ੍ਹੇ ਨੇ ਤੇ ਮੈਨਿਊ ਭੇਜੇ ਨੇ। ਹਾਏ, ਉਹ ਤਾਂ ਚਲੀ ਗਈ ਲੰਗਰ ਹਾਲ ਦੇ ਵਿੱਚ।
ਨੀਂਦ ਧਿਆਨ ਨਾਲ। ਅਨਮੋਲ, ਅਨਾਹਤ ਨੂੰ ਲੈ ਕੇ ਉਹ ਲੰਗਰ ਹਾਲ ਚ ਗਈ।
ਇਹ ਹੈਗਾ ਰੈਸਟੋਰੈਂਟ ਮਿਲਟਨ ਦੇ ਵਿੱਚ, ਬਾਬਾ ਸਵੀਟ ਸ਼ਾਪ।
ਉਹਦੀ ਚੱਪਲਾਂ ਮੇਰੀ ਗੱਡੀ 'ਚ ਆ, ਉਹਨੂੰ ਬਿਠਾ ਲਿਓ ਇੱਥੇ ਨਾਲ ਹੀ ਆਪਦੇ।
ਜਾਣ ਦੀ ਹੋ ਗਈ ਤਿਆਰੀ, ਟੈਚੀ ਅਸੀਂ ਰੱਖ ਲਏ ਗੱਡੀ 'ਚ। ਹੁਣ ਬਣਾਵਾਂਗੇ ਨਵੀਂ ਵੀਡੀਓ। ਹੁਣ ਨਿਕਲੀਏ ਘਰ ਤੋਂ। ਹੋ ਗਿਆ ਸਾਡਾ ਗੋਲ ਗੱਪੂ ਤਿਆਰ। ਇੱਕ ਜੀ ਵੀ ਨਹੀਂ ਕਰਦਾ ਜਾਣ ਨੂੰ ਤੇ ਪਰ ਜਾਣਾ ਵੀ ਪਊਗਾ। ਅਨਾਹਤ ਕਿੱਥੇ ਗਈ?
ਓਕੇ, ਟਾਟਾ ਛੋਟੇ। ਹੋ ਛੋਟੀ ਛੋਟੀ, ਟਾਟਾ, ਅਸੀਂ ਜਾਂਦੇ ਆ। ਨਾ ਤਾਂ ਬਾਏ ਕਰ ਦੇ ਛੋਟੀ ਨੂੰ।
ਬਾਏ।
ਹਾਂ, ਚਲੋ ਜੀ, ਟਾਟਾ। ਸੋਹਣੇ ਕਮਰੇ 'ਚ ਹੀ ਫੇਰ ਮਿਲਾਂਗੇ। ਚਲੋ, ਹਾਂ, ਬਾਹਰ ਹੈਗੀ ਆ, ਮੀਂਹ ਪੈਣ ਲੱਗ ਗਿਆ। ਚਲੋ ਜੀ, ਮਿਲਦੇ ਆ ਨਵੀਂ।